ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Nadar boutique vlogs ਦੇ ਉੱਪਰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਔਰ ਜਿਨ੍ਹਾਂ ਨੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਨਹੀਂ ਕੀਤਾ, ਪਲੀਜ਼ ਉਹ ਜਲਦੀ ਜਾ ਕੇ ਆਪਣੇ ਨਵੇਂ ਪੇਜ ਨੂੰ ਵੀ ਫੋਲੋ ਕਰ ਲਓ ਔਰ ਪੁਰਾਣੇ ਪੇਜ ਨੂੰ ਵੀ। ਜਿਹੜਾ ਪੁਰਾਣਾ ਪੇਜ ਹੈ ਆਪਣਾ, ਉਹ nadar_boutique ਦੇ ਨਾਮ ਤੇ ਬਣਿਆ ਹੋਇਆ ਤੇ ਜਿਹੜਾ ਆਪਾਂ ਨਵਾਂ ਪੇਜ ਬਣਾਇਆ, ਉਹ ਬਣਾਇਆ ਹੋਇਆ ਜੀ ਪਹਿਰਾਵਾ ਬਾਏ ਪੰਜਾਬੀ ਪਹਿਰਾਵਾ ਬਾਏ ਨਾਦਰ। ਸੋ ਦੋਨੋਂ ਪੇਜਿਸ ਨੂੰ ਆਪਣੇ ਜਾ ਕੇ ਫੋਲੋ ਕਰ ਲਓ ਤਾਂ ਜੋ ਤੁਸੀਂ ਸੋਹਣੇ ਸੋਹਣੇ ਫੈਬਰਿਕ ਰੀਲਸ ਉੱਤੇ ਵੀ ਦੇਖ ਸਕੋ। ਚਲੋ ਜੀ, ਬਲੌਗ ਦੀ ਸਟਾਰਟਿੰਗ ਕਰਦੇ ਹਾਂ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਬਰਬਰੀ ਦੇ ਸੂਟ। ਫਸਟ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਸੂਟ ਤੇ ਸਾਰੇ ਸੂਟ ਨੇ ਤੇ ਜਿਹੜੇ ਪ੍ਰਿੰਟ ਨੇ ਬਹੁਤ ਜ਼ਿਆਦਾ ਸੋਹਣੇ ਨੇ, ਠੀਕ ਹੈ। ਮੈਨੂੰ ਪੂਰੀ ਉਮੀਦ ਹੈ ਕਿ ਅੱਜ ਵਾਲੀ ਵੀਡੀਓ ਤੁਹਾਨੂੰ ਵਧੀਆ ਲੱਗੂਗੀ, ਸੋ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਰਬਰੀ ਦੇ ਮੈਚਿੰਗ ਸੂਟ ਨੇ ਇਹ, ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਵਿਦਆਊਟ ਦੁਪੱਟਾ ਸੂਟ ਰਹਿਣਗੇ। ਕਲਰ ਤੁਸੀਂ, ਪ੍ਰਿੰਟ ਤੁਸੀਂ ਵਨ ਬਾਈ ਵਨ ਚੈੱਕ ਕਰ ਸਕਦੇ ਹੋ ਔਰ ਜਿਹੜਾ ਵੀ ਤੁਹਾਨੂੰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ WhatsApp 'ਤੇ ਆਪਾਂ ਨੂੰ DM ਕਰ ਸਕਦੇ ਹੋ ਤੇ ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋ। ਮੈਂ ਇਹਨਾਂ ਸੂਟਾਂ ਬਾਰੇ ਤੁਹਾਨੂੰ ਦੱਸ ਦੇਵਾਂ ਕਿ ਇਹ ਪ੍ਰਿੰਟ ਸੂਟ ਨੇ, ਇਹ ਤੁਹਾਨੂੰ ਆਲ ਓਵਰ ਵੀ ਮਿਲ ਜਾਏਗਾ। ਜੇਕਰ ਤੁਸੀਂ ਮੈਚਿੰਗ ਲੈਣਾ ਤਾਂ ਮੈਚਿੰਗ ਵੀ ਮਿਲ ਜਾਏਗਾ, ਵਿਦਆਊਟ ਦੁਪੱਟਾ ਵੀ ਮਿਲ ਜੂਗਾ। ਜੇਕਰ ਤੁਸੀਂ ਵਿਦ ਦੁਪੱਟਾ ਲੈਣਾ ਤਾਂ ਤੁਸੀਂ ਵਿਦ ਦੁਪੱਟਾ ਵੀ ਲੈ ਸਕਦੇ ਹੋ ਔਰ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ ਆਪਣੇ ਤੋਂ ਔਰ ਵਿਦ ਸਟਿਚਿੰਗ ਵੀ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਤੇ ਜਿਹੜੇ ਜਿਹੜੇ ਇਹਨਾਂ ਦੇ ਵਿੱਚ ਪ੍ਰਿੰਟ ਨੇ, ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੇ ਸਾਰੇ ਗਰਲਿਸ਼ ਲੁੱਕ ਵਾਲੇ ਪ੍ਰਿੰਟ ਨੇ। ਬਹੁਤ ਸੋਹਣੇ ਸੂਟ ਇਹਨਾਂ ਦੇ ਬਣ ਕੇ ਰੈਡੀ ਹੁੰਦੇ ਨੇ ਤੇ ਬਹੁਤ ਜ਼ਿਆਦਾ ਘੱਟ ਪ੍ਰਾਈਸ ਦੇ ਵਿੱਚ ਆਪਾਂ ਇਹ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਹਨਾ। ਸਾਰਿਆਂ ਭੈਣਾਂ ਦੇ ਬਜਟ 'ਚ ਰਹਿਣ ਵਾਲੇ ਸੂਟ ਨੇ। ਸੋ ਇਹ ਵਾਲੇ ਪ੍ਰਿੰਟ ਨੇ ਜਿਹੜੇ ਮੈਂ ਤੁਹਾਨੂੰ ਦਿਖਾਏ ਨੇ ਫਸਟ ਤੇ, ਉਹ ਬਹੁਤ ਘੱਟ ਮਿਲਦੇ ਨੇ, ਬਹੁਤ ਖਾਸ ਪ੍ਰਿੰਟ ਨੇ ਜਿੱਦਾਂ ਆਪਾਂ ਕਹਿ ਦਈਏ। ਸੋ ਸਾਰੀਆਂ ਭੈਣਾਂ ਦੀ ਡਿਮਾਂਡ ਸੀ ਕਿ ਬਰਬਰੀ ਦੇ ਵਿੱਚ ਕੁਝ ਲਾਈਟ ਐਂਡ ਡਾਰਕ ਜਿਹੜੇ ਸੂਟ ਨੇ ਉਹ ਲੈ ਕੇ ਆਓ। ਸੋ ਆਪਾਂ ਤੁਹਾਡੇ ਲਈ ਦੋਨੋਂ ਪ੍ਰਕਾਰ ਦੇ ਦੋਨੋਂ ਸ਼ੇਡਸ ਦੇ ਵਿੱਚ ਅਵੇਲੇਬਲ ਕਲਰ ਨੇ, ਜਿਹੜੇ ਸ਼ੇਡ ਨੇ ਲੈ ਕੇ ਆਏ ਹਾਂ। ਸੋ ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ ਤੁਸੀਂ ਬਾਈ ਕਰ ਸਕਦੇ ਹੋ। ਜਿੱਦਾਂ ਇਹ ਵਾਲਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ ਤੇ ਬਹੁਤ ਜ਼ਿਆਦਾ ਕਲਰ ਨੇ ਆਪਣੇ ਕੋਲ ਇਸ ਦੇ ਵਿੱਚ। ਸੋ ਪੂਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਜਿਹੜਾ ਵੀ ਤੁਹਾਨੂੰ ਪਸੰਦ ਹੈ ਤੁਸੀਂ ਬਾਈ ਕਰ ਸਕਦੇ ਹੋ ਆਪਣੇ। ਸਕਾਈ ਬਲੂ ਕਲਰ ਆ ਗਿਆ ਜੀ, ਕਰੀਮ ਕਲਰ ਦੇ ਉੱਪਰ, ਆਫ ਵਾਈਟ ਕਲਰ ਦੇ ਉੱਪਰ। ਇਹਦੇ ਨਾਲ ਤੁਸੀਂ ਜਿੱਦਾਂ ਦਾ ਪ੍ਰਿੰਟ ਹੈ ਸੂਟ ਦੇ ਵਿੱਚ, ਉੱਦਾਂ ਦਾ ਕੰਟਰਾਸਟ ਵਾਈਜ਼ ਦੁਪੱਟਾ ਵੀ ਆਪਣੇ ਤੋਂ ਜਿਹੜਾ ਬਾਈ ਕਰ ਸਕਦੇ ਹੋ। ਇਹ ਵਾਲਾ ਤੁਸੀਂ ਚੈੱਕ ਕਰ ਸਕਦੇ ਹੋ।
ਕੁਛ ਕੁ ਸੂਟਾਂ ਦੀਆਂ ਮੈਚਿੰਗਸ ਤੁਹਾਨੂੰ ਉੱਪਰ ਸ਼ੋਅ ਹੋ ਜਾਣਗੀਆਂ ਫੋਟੋ ਦੇ ਵਿੱਚ ਔਰ ਕੁਛ ਕੁ ਆਪਾਂ ਤੁਹਾਨੂੰ, ਠੀਕ ਹੈ ਜੀ, ਜੇਕਰ ਤੁਸੀਂ ਆਪਣੇ ਤੋਂ ਸੂਟ ਆਰਡਰ ਕਰਦੇ ਹੋ ਤਾਂ ਆਪਾਂ ਤੁਹਾਨੂੰ WhatsApp 'ਤੇ ਭੇਜਾਂਗੇ। ਜਿੱਦਾਂ ਇਹ ਵਾਲਾ ਸੂਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ। ਜਿਹੜੇ ਇਹ ਵਾਲੇ ਪ੍ਰਿੰਟ ਨੇ, ਇਹ ਕਾਮਨ ਨੇ, ਮਤਲਬ ਕਿ ਵੀ ਹਰ ਇੱਕ ਬੁਟੀਕ 'ਤੇ ਜਾਂ ਤੁਹਾਨੂੰ ਸ਼ੋਪ 'ਤੇ ਮਿਲ ਜਾਣਗੇ। ਬਟ ਜਿਹੜੇ ਆਲ ਓਵਰ ਸੂਟ ਜਿੱਦਾਂ ਪ੍ਰਿੰਟਸ ਵਾਲੇ ਨੇ, ਇਹ ਵਾਲੇ ਪ੍ਰਿੰਟ ਨੇ ਜਿਹੜੇ ਜਾਂ ਮੈਂ ਤੁਹਾਨੂੰ ਫਸਟ 'ਤੇ ਦਿਖਾ ਚੁੱਕੀ ਹਾਂ, ਇਹ ਬਹੁਤ ਘੱਟ ਮਿਲਦੇ ਨੇ, ਠੀਕ ਹੈ। ਸੋ ਜਲਦੀ ਜਾ ਕੇ ਆਪਣਾ ਆਰਡਰ ਪਲੇਸ ਕਰੋ ਅਤੇ ਬਹੁਤ ਜ਼ਿਆਦਾ ਸੂਟ ਜਿਹੜੇ ਨੇ ਆਪਣੇ ਇਹਨਾਂ 'ਚੋਂ ਸੇਲ ਹੋ ਚੁੱਕੇ ਨੇ। ਸੋ ਜਿਹੜਾ ਵੀ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜੋਗੇ, ਕਿਉਂਕਿ ਆਪਣੇ ਕੋਲ ਸਾਰੇ ਇਸ 'ਤੇ ਤਿੰਨ ਤਿੰਨ ਚਾਰ ਚਾਰ ਸੂਟ, ਜਿੱਦਾਂ ਆਪਾਂ ਕਹਿ ਦਈਏ ਵੀ ਇੱਕ ਇੱਕ ਥਾਨ ਅਵੇਲੇਬਲ ਸੀਗਾ ਸਾਰੇ ਸੂਟਾਂ ਦਾ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ ਸਾਰੇ। ਪਲੀਜ਼ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਅਤੇ ਬੈਲ ਆਈਕਨ ਵੀ ਪ੍ਰੈਸ ਕਰ ਦਿਓ, ਕਿਉਂਕਿ ਤਾਂ ਜੋ ਜੇਕਰ ਆਪਾਂ ਕਦੇ ਲਾਈਵ ਹੁੰਦੇ ਹਾਂ ਜਾਂ ਆਪਾਂ ਜਦੋਂ ਵੀ ਨਵੀਂ ਵੀਡੀਓ ਪਾਉਂਦੇ ਹਾਂ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਿਹੜਾ ਸਭ ਤੋਂ ਪਹਿਲਾਂ ਪਹੁੰਚ ਜਾਵੇ। ਗਾਜਰੀ ਕਲਰ ਆ ਗਿਆ ਜੀ। ਸਾਰੇ ਪ੍ਰਿੰਟ ਡਿਜੀਟਲ ਰਹਿਣ ਵਾਲੇ ਨੇ। ਕਾਟਨ ਦੇ ਵਿੱਚ ਬਰਬਰੀ ਹੈ ਵਾਲੀ, ਬਲੈਕ ਸ਼ੇਡ ਆ ਗਿਆ। ਮੈਚਿੰਗ ਤੁਸੀਂ ਬਲੈਕ ਬਾਟਮ ਦੇਖ ਸਕਦੇ ਹੋ ਪਲੇਨ। ਜਿਹੜੀਆਂ ਭੈਣਾਂ ਸੂਟਾਂ ਦੀਆਂ ਸ਼ੌਕੀਨ ਨੇ ਅਤੇ ਜਿਨ੍ਹਾਂ ਨੂੰ ਪ੍ਰਿੰਟ ਸੂਟ ਇੱਦਾਂ ਦੇ ਪ੍ਰਿੰਟ ਵਧੀਆ ਲੱਗਦੇ ਜਿਹੜੇ ਲੈ ਕੇ ਆਏ ਤੇ, ਕਿਉਂਕਿ ਬਾਕੀ ਇਹ ਨਾ ਪਸੰਦ ਆਉਣ ਵਾਲੇ ਪ੍ਰਿੰਟ ਵੀ ਨਹੀਂ ਹੈਗੇ, ਲੇਟੈਸਟ ਡਿਜ਼ਾਈਨ ਨੇ ਜਿਹੜੇ, ਲੇਟੈਸਟ ਪ੍ਰਿੰਟ ਨੇ ਇਹ। ਸੋ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਸੂਟ ਨੇ ਜਿਹੜੇ ਪਸੰਦ ਆਉਣਗੇ ਅਤੇ ਬਹੁਤ ਸਾਰੀਆਂ ਭੈਣਾਂ ਦੇ ਆਰਡਰਸ ਆਉਣਗੇ ਤੁਹਾਡੇ ਤੋਂ। ਇੱਕ ਇਹ ਵੀ ਹੈ, YouTube 'ਤੇ ਵੀਡੀਓ ਬਾਅਦ 'ਚੋਂ ਆਉਂਦੀ ਹੈ, ਪਹਿਲਾਂ ਆਪਣੀ ਇੰਸਟਾਗ੍ਰਾਮ 'ਤੇ ਸਟੋਰੀ ਲੱਗ ਜਾਂਦੀ ਹੈ ਜਾਂ ਸਟੋਰੀ ਆਪਾਂ ਇੰਸਟਾਗ੍ਰਾਮ ਦੇ ਉੱਪਰ ਰੀਲ ਪਾ ਦਿੰਦੇ ਹਾਂ ਆਪਾਂ, ਅਤੇ ਬਹੁਤ ਸਾਰੇ ਸੂਟ ਨੇ ਜਿਹੜੇ ਆਪਣੇ ਪਹਿਲਾਂ ਹੀ ਉੱਧਰ ਸੇਲ ਹੋ ਜਾਂਦੇ ਨੇ ਇੰਸਟਾਗ੍ਰਾਮ 'ਤੇ, ਕਿਉਂਕਿ ਬਾਹਰ ਵਾਲੀਆਂ ਭੈਣਾਂ ਨੇ ਜਿਹੜੀਆਂ, ਉਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੁੰਦੀ ਹੈ ਇੱਦਾਂ ਦੇ ਸੂਟਾਂ ਦੀ, ਕਿਉਂਕਿ ਭੈਣਾਂ ਕਹਿੰਦੀਆਂ ਨੇ ਅਸੀਂ ਗੁਰਦੁਆਰਾ ਸਾਹਿਬ ਵਗੈਰਾ ਪਾ ਕੇ ਜਾਣੇ ਹੁੰਦੇ ਨੇ ਸੂਟ, ਅਤੇ ਉਹ ਜਲਦੀ ਬਾਏ ਕਰ ਲੈਂਦੇ ਨੇ। ਅਤੇ ਆਪਾਂ ਪੂਰੀ ਉਮੀਦ ਕਰਦੇ ਹਾਂ ਕਿ YouTube ਵਾਸਤੇ ਵੀ ਆਪਣਾ ਜਿਹੜਾ ਸਟੋਕ ਹੈ ਉਹ ਬਚਿਆ ਰਹੇ, ਕਿਉਂਕਿ YouTube 'ਤੇ ਵੀ ਆਪਣੀ ਬਹੁਤ ਸਾਰੀ ਵੱਡੀ ਫੈਮਿਲੀ ਹੈ ਜਿਹੜੀ ਆਪਣੇ ਨਾਲ ਜੁੜੀ ਹੋਈ ਹੈ ਅਤੇ ਦਿਨ ਬ ਦਿਨ ਜਿਹੜੇ ਆਪਣੇ ਸਬਸਕ੍ਰਾਈਬਰ ਨੇ, ਆਪਣੀ ਫੈਮਿਲੀ ਦੇ ਮੈਂਬਰ ਨੇ, ਜੁੜ ਰਹੇ ਨੇ ਅਤੇ ਆਪਣਾ ਸਾਥ ਦੇ ਰਹੇ ਨੇ, ਠੀਕ ਹੈ। ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ ਜੀ। ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ। Hand work, machine ਆਰੀ, paint, block paint, needle thread, ਆਪਣੇ ਕੋਲ ਸਾਰੇ ਵਰਕ ਅਵੇਲੇਬਲ ਨੇ। ਸੋ ਤੁਸੀਂ ਕੋਈ ਵੀ ਵਰਕ ਕਰਵਾ ਸਕਦੇ ਹੋ। ਮਸ਼ੀਨੀ ਆਪਣੇ ਕੋਲ ਦੋਨੋਂ ਵਰਕ ਅਵੇਲੇਬਲ ਨੇ, ਚਾਹੇ ਤਾਂ ਤੁਸੀਂ ਜਿਹੜੀ ਆਪਣੀ ਵੱਡੀਆਂ ਮਸ਼ੀਨਾਂ ਹੁੰਦੀਆਂ ਨੇ ਉਹਦੇ ਵੱਲ ਵਰਕ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋ, ਅਤੇ ਜਿਹੜੀ ਆਪਣੀ ਦੂਸਰੀਆਂ ਮਸ਼ੀਨਾਂ ਹੁੰਦੀਆਂ ਨੇ ਉਹਨਾਂ ਦਾ ਵਰਕ ਵੀ ਆਪਾਂ ਕਰਕੇ ਦਿੰਦੇ ਹਾਂ। ਸੋ ਆਪਣੀ ਕਸਟਮਰ ਦੀ ਬਜਟ ਦੇ ਹਿਸਾਬ ਨਾਲ ਅਤੇ ਡਿਜ਼ਾਇਨ ਦੇ ਹਿਸਾਬ ਨਾਲ ਜਿੱਦਾਂ ਉਹ ਕਹਿੰਦੇ ਨੇ, ਆਪਾਂ ਉੱਦਾਂ ਵੀ ਰੈਡੀ ਕਰਵਾ ਦਿੰਦੇ ਹਾਂ, ਠੀਕ ਹੈ ਜੀ। ਅਤੇ ਵੀਡੀਓ ਦੇ ਵਿੱਚ ਤੁਸੀਂ ਕਲਰ ਨੇ ਜਿਹੜੇ ਸੂਟ ਨੇ, ਪ੍ਰਿੰਟ ਨੇ, ਡਿਜ਼ਾਇਨ ਨੇ, ਉਹ ਤੁਸੀਂ ਵਨ ਬਾਏ ਵਨ ਚੈੱਕ ਕਰਦੇ ਜਾਣਾ ਜਿੱਦਾਂ ਜਿੱਦਾਂ ਵੀਡੀਓ ਅੱਗੇ ਚੱਲਦੀ ਜਾ ਰਹੀ ਹੈ। ਜਿਹੜਾ ਵੀ ਤੁਹਾਨੂੰ ਪਸੰਦ ਆਊਗਾ ਸੂਟ, ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp 'ਤੇ DM ਕਰ ਸਕਦੇ ਹੋ।
ਠੀਕ ਹੈ। ਤੇ ਸਾਰੇ ਜਣੇ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਅੱਗੇ ਸ਼ੇਅਰ ਕਰਿਆ ਕਰੋ, ਆਪਣੇ WhatsApp ਵਗੈਰਾ 'ਤੇ ਲਿੰਕ ਪੋਸਟ ਕਰਿਆ ਕਰੋ ਆਪਣੇ ਵੀਡੀਓਜ਼ ਦਾ, ਤੇ ਆਪਣੇ ਅੱਗੇ ਪੇਜ ਬਾਰੇ ਜ਼ਰੂਰ ਦੱਸਿਆ ਕਰੋ ਸਾਰਿਆਂ ਨੂੰ, ਤਾਂ ਜੋ ਤੁਹਾਡਾ ਸਾਥ ਆ ਤੇ ਆਪਣਾ ਸਾਥ ਆ ਜਿਹੜਾ, ਤੇ ਅਸੀਂ ਵੀਡੀਓਜ਼ ਤੁਹਾਡੇ ਲਈ ਇੱਦਾਂ ਲੈ ਕੇ ਆਉਂਦੇ ਰਹੀਏ, ਸੂਟਸ ਤੁਹਾਡੇ ਲਈ ਇੱਦਾਂ ਲੈ ਕੇ ਆਉਂਦੇ ਰਹੀਏ। ਠੀਕ ਹੈ ਜੀ। ਨਾ ਪਸੰਦ ਆਉਣ ਵਾਲਾ ਤਾਂ ਕੋਈ ਵੀ ਸੂਟ ਨਹੀਂ ਹੈਗਾ ਅੱਜ ਆਪਣੀ ਵੀਡੀਓ ਦੇ ਵਿੱਚ। ਤੇ ਬਰਬਰੀ ਆ ਜਿਹੜੀ ਟੌਪ ਦੇ ਉੱਪਰ ਚੱਲ ਰਹੀ ਆ, ਬਹੁਤ ਜ਼ਿਆਦਾ ਸੂਟ ਨੇ ਜਿਹੜੇ ਬਰਬਰੀ ਦੇ ਵਿੱਚ ਆ ਰਹੇ ਨੇ, ਕਾਟਨ ਦੇ ਵਿੱਚ ਆ ਰਹੀ ਹੈ ਬਰਬਰੀ, ਸਿੰਥੈਟਿਕ ਦੇ ਵਿੱਚ ਆ ਰਹੀ ਹੈ, ਹੈਂਡ ਵਰਕ ਹੋ ਰੱਖਿਆ, ਪ੍ਰਿੰਟ ਦੇ ਨਾਲ ਆ ਰਹੀ ਹੈ, ਪਲੇਨ ਆ ਰਹੀ ਹੈ, ਡਿਜੀਟਲ ਪ੍ਰਿੰਟ ਜਿੱਦਾਂ ਆਪਾਂ ਕਹਿ ਦਈਏ। ਠੀਕ ਹੈ ਜੀ। All over matching, without matching, ਸਭ ਕੁਛ ਹੈ ਨਾ। ਜਿੱਦਾਂ ਕਹਿ ਦਈਏ ਵੀ ਇੱਕ ਚੀਜ਼ ਜਦੋਂ ਇੱਕ ਫੈਬਰਿਕ ਟਰੈਂਡ ਬਣ ਜਾਂਦਾ ਅਤੇ ਉਹ ਫੇਮਸ ਹੋ ਜਾਂਦਾ। ਸੋ ਸਾਰੇ ਜਣਿਆਂ ਨੂੰ ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀਡੀਓ ਵਧੀਆ ਲੱਗੂਗੀ, ਸੂਟ ਤੁਹਾਨੂੰ ਵਧੀਆ ਲੱਗਣਗੇ ਤੇ ਤੁਸੀਂ ਆਰਡਰ ਕਰਨਾ ਨਾ ਭੁੱਲਿਓ। ਤੇ ਇਹ ਵਾਲੇ ਤੁਸੀਂ ਚੈੱਕ ਕਰ ਸਕਦੇ ਹੋ, ਰਾਇਲ ਬਲੂ ਕਲਰ ਦੇ ਨਾਲ ਰੋਜ਼ ਬਣੇ ਹੋਏ ਆ, ਮੈਚਿੰਗ ਆਪਾਂ ਆਫ ਵਾਈਟ ਕਲਰ the bottom ਰੱਖੀ ਹੈ ਇਸ ਦੇ ਨਾਲ ਪਲੇਨ। ਸੋ ਤੁਸੀਂ ਬਾਈ ਕਰ ਸਕਦੇ ਹੋ। ਬਰਾਊਨ ਸ਼ੇਡ ਦੇ ਵਿੱਚ ਆ ਗਿਆ, ਲਾਈਟ ਜਿਹਾ ਸ਼ੇਡ ਹੈ। ਸੋ ਜਿਹੜੀਆਂ ਮੇਰੀਆਂ ਵੱਡੀ ਏਜ ਦੀਆਂ ਭੈਣਾਂ ਨੇ, ਬੀਬੀਆਂ ਨੇ, ਸਾਡੀਆਂ ਦਾਦੀਆਂ ਨੇ, ਹੈ ਨਾ, ਉਹ ਵੀ ਇਹ ਵਾਲੇ ਸੂਟ ਬਾਈ ਕਰ ਸਕਦੇ ਨੇ, ਕਿਉਂਕਿ ਇਹਨਾਂ ਦੇ ਵਿੱਚ ਬਹੁਤ ਸਾਰੇ ਲਾਈਟ ਕਲਰ ਵੀ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ। ਤੇ ਜਿਹੜੀ ਮੇਰੀਆਂ ਭੈਣਾਂ ਡਾਰਕ ਸੂਟ ਪਾਉਣੇ ਪਸੰਦ ਕਰਦੀਆਂ ਨੇ, ਸੋ ਡਾਰਕ ਵੀ ਬਾਈ ਕਰ ਸਕਦੇ ਆ। ਇਹ ਸੂਟ ਤੁਸੀਂ ਆਪਣੇ ਤੋਂ ਸਟਿਚ ਕਰਵਾ ਕੇ ਵੀ ਲੈ ਸਕਦੇ ਹੋ ਔਰ ਵਿਦਆਊਟ ਸਟਿਚਿੰਗ ਵੀ ਬਾਈ ਕਰ ਸਕਦੇ ਹੋ। ਬਲੈਕ ਸ਼ੇਡ ਦੇ ਨਾਲ ਤੁਸੀਂ ਵਾਈਟ ਕਲਰ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਕੰਬੀਨੇਸ਼ਨ ਆ। ਸੋ ਇੱਕ ਨਾ ਮੈਨੂੰ WhatsApp 'ਤੇ ਇੱਕ ਦੀਦੀ ਦਾ ਮੈਸੇਜ ਆਇਆ ਸੀਗਾ ਕਿ ਤੁਸੀਂ ਕੋਟ ਸੈੱਟ ਵਗੈਰਾ ਵੀ ਜਿਹੜੇ ਨੇ ਰੈਡੀ ਕਰਵਾ ਦਿੰਦੇ ਹੋ ਜਾਂ ਕਰ ਦਿੰਦੇ ਹੋ, ਹੈ ਨਾ, ਜਾਂ ਵੀ ਕਿਸੇ ਆਲ ਓਵਰ ਸੂਟ ਦਾ ਸਟਿਚ ਕਰ ਸਕਦੇ ਹੋ। ਅਤੇ ਉਹਨਾਂ ਦੀ ਕੋਈ ਸ਼ੋਪ ਸੀਗੀ ਅਤੇ ਉਹਨਾਂ ਨੇ ਕਹਿਣਾ ਸੀ, ਕਹਿੰਦੇ ਵੀ ਅਸੀਂ 10 ਤੋਂ 15 ਔਡਰ ਨੇ ਜਿਹੜੇ ਸਟੋਕ, ਮਤਲਬ ਕਿ ਵੀ ਇੱਕ ਤਰ੍ਹਾਂ ਦੀ ਜਿੱਦਾਂ ਆਪਾਂ ਕਹਿ ਦਈਏ ਵੀ ਇੱਕ ਫੁੱਲ ਸਟੋਕ ਲੈਣਾ ਹੁੰਦਾ। ਸੋ ਤੁਸੀਂ ਵੀ ਉੱਦਾਂ ਦੇ ਸਟਿਚ ਕਰਵਾ ਕੇ ਦੇਖ ਸਕਦੇ ਹੋ। ਅਤੇ ਹਾਂਜੀ, ਮੈਂ ਉਹਨਾਂ ਨੂੰ ਜਵਾਬ ਦਿੱਤਾ ਕਿ ਹਾਂਜੀ, ਜੇਕਰ ਇਕੱਲੇ ਕੋਟ ਸੈੱਟ ਹੀ ਨਹੀਂ, ਜੇਕਰ ਤੁਸੀਂ ਫਰੋਕਸ ਹੁੰਦੀਆਂ ਨੇ ਜਿਹੜੀਆਂ ਆਪਣੀਆਂ ਵੈਸਟਰਨ ਹੁੰਦੀਆਂ ਨੇ, ਚਾਹੇ ਉਹ ਜਿਹੜੀਆਂ ਪੰਜਾਬੀ ਲੁੱਕ ਦੇ ਵਿੱਚ ਵੇਅਰ ਕੀਤੀਆਂ ਜਾਂਦੀਆਂ ਨੇ, ਤੁਸੀਂ ਚਾਹੇ ਪੰਜਾਬੀ ਸੂਟ ਰੈਡੀ ਕਰਵਾਉਣਾ ਆਪਣੇ ਤੋਂ, ਚਾਹੇ ਤੁਸੀਂ ਕੋਟ ਸੈੱਟ ਰੈਡੀ ਕਰਵਾਉਣੇ ਨੇ। ਪਹਿਲੀ ਗੱਲ ਤਾਂ ਹੋ ਗਈ ਸਟਿਚਿੰਗ ਹੀ। ਹਾਂਜੀ, ਆਪਾਂ ਸਟਿਚ ਕਰਕੇ ਦਿੰਦੇ ਹਾਂ। ਸੋ ਤੁਸੀਂ ਆਪਣੇ ਤੋਂ ਕਿੱਦਾਂ ਦੀ ਵੀ ਕੋਈ ਵੀ ਡਰੈਸ ਜਿਹੜੀ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਅਤੇ ਆਪਾਂ ਤੁਸੀਂ ਕਿਸੇ ਸੂਟ ਦੀ ਜਾਂ ਕਿਸੇ ਡਰੈਸ ਦੀ ਪਿਕ ਭੇਜ ਕੇ ਵੀ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ, ਕਿਉਂਕਿ ਆਪਣੀ ਜਿਹੜੀ ਸਟਿਚਿੰਗ ਹੈ ਸੂਟਾਂ ਦੀ ਉਹ ਮਾਸਟਰਸ ਦੇ ਦੁਆਰਾ ਕੀਤੀ ਜਾਂਦੀ ਹੈ, ਜਿਹੜੇ ਟੋਪ ਲੈਵਲ 'ਤੇ ਜਿਹੜੇ ਆਪਣੇ ਵਧੀਆ ਸਟਿਚਿੰਗ ਕਰਦੇ ਆ ਅਤੇ ਹੈਂਡ ਵਰਕ ਵੀ ਟੋਪ ਕੁਆਲਿਟੀ ਦੇ 'ਤੇ ਕੀਤੇ ਜਾਂਦੇ ਆ ਅਤੇ ਟੋਪ ਜਿਹੜੇ ਹੈਂਡ ਵਰਕ ਦੇ ਕਾਰੀਗਰ ਨੇ ਉਹਨਾਂ ਦੁਆਰਾ ਹੀ ਕੀਤੀ ਜਾਂਦੀ ਹੈ।
ਠੀਕ ਹੈ। ਸੋ ਤੁਹਾਨੂੰ ਕਦੇ ਵੀ ਵਰੀ ਲੈਣ ਦੀ ਲੋੜ ਨਹੀਂ, ਜਿਹੜਾ nadar_boutique ਦੇ ਵੱਲੋਂ ਤੁਹਾਨੂੰ ਵਰਕ ਹੈ ਤੇ ਫੈਬਰਿਕ ਹਮੇਸ਼ਾ ਟੌਪ ਕੁਆਲਿਟੀ ਦਾ ਹੀ ਮਿਲੂਗਾ। ਸੋ ਤੁਸੀਂ ਕਿੱਦਾਂ ਦਾ ਵੀ ਕੋਈ ਵੀ ਵਰਕ ਕਿਸੇ ਵੀ ਫੈਬਰਿਕ ਦੇ ਉੱਪਰ ਔਰ ਆਪਣੇ ਕਿਸੇ ਵੀ ਕਲਰ ਦੇ ਹਿਸਾਬ ਦੇ ਨਾਲ ਕਸਟਮਾਈਜ਼ ਕਰਵਾ ਸਕਦੇ ਹੋ ਆਪਣੇ ਤੋਂ। ਔਰ ਦੂਸਰੀ ਗੱਲ ਆ ਗਈ, ਆਪਣੇ ਜਿਹੜੇ ਕੋਟ ਸੈੱਟ ਨੇ ਉਹਨਾਂ ਦੇ ਬਹੁਤ ਸਾਰੇ ਡਿਜ਼ਾਈਨਸ ਨੇ ਜਿਹੜੇ ਬੁਟੀਕਸ ਦੁਆਰਾ ਰੈਡੀ ਕੀਤੇ ਜਾ ਰਹੇ ਨੇ। ਬਹੁਤ ਸਟਾਈਲਿਸ਼ ਸੂਟ ਨੇ ਜਿਹੜੇ ਕੋਟ ਸੈੱਟ ਰੈਡੀ ਕੀਤੇ ਜਾਂਦੇ ਨੇ, ਸੂਟਾਂ ਦੇ ਵੀ ਕੀਤੇ ਜਾਂਦੇ ਨੇ ਕੋਟ ਸੈੱਟ, ਸਿੰਥੈਟਿਕ ਸੂਟਾਂ ਦੇ ਵੀ ਕੀਤੇ ਜਾਂਦੇ ਨੇ, ਕਾਟਨ ਦੇ ਵੀ ਕਰ ਰਹੇ ਨੇ ਲੇਸ ਵਗੈਰਾ ਲਗਾ ਕੇ, ਹੈ ਨਾ। ਸੋ ਜਿੱਦਾਂ ਆਪਾਂ ਨੂੰ ਵਧੀਆ ਲੱਗਦਾ। ਅਤੇ ਆਪਾਂ ਇੱਕ ਤੁਹਾਨੂੰ ਕੋਟ ਸੈੱਟ ਦੀਆਂ ਸ਼ਰਟਸ ਦਿਖਾਈਆਂ ਸੀਗੀਆਂ, ਸ਼ਾਰਟ ਵੀਡੀਓ ਪਾਈ ਹੋਈ ਆਪਣੀ YouTube ਦੇ ਵਿੱਚ, ਕਾਲਰ ਲਗਾ ਕੇ ਨਾ, ਲੀਲਨ ਫੈਬਰਿਕ ਹੈ ਆਪਣਾ, SK brand ਦਾ ਲੀਲਨ ਫੈਬਰਿਕ ਆ, ਉਹਦੇ ਉੱਪਰ ਆਪਾਂ ਆਰੀ ਵਰਕ ਕੀਤਾ ਹੋਇਆ। ਸੋ ਤੁਸੀਂ ਉੱਦਾਂ ਵੀ ਕਰਵਾ ਸਕਦੇ ਹੋ, ਥਰੈਡ ਵਰਕ ਦੇ ਨਾਲ ਵੀ ਕਰਵਾ ਸਕਦੇ ਹੋ, ਜੇਕਰ ਤੁਸੀਂ ਕੋਈ ਮਸ਼ੀਨੀ ਡਿਜ਼ਾਈਨ ਕਰਵਾਉਣਾ ਤਾਂ ਉਹ ਵੀ ਕਰਵਾ ਸਕਦੇ ਹੋ। ਸੋ ਜਿੱਦਾਂ ਤੁਸੀਂ ਆਪਾਂ ਨੂੰ ਕਹੋਗੇ ਕਿ ਸਾਨੂੰ ਆਪਣੀ ਸ਼ੋਪ ਦੇ ਲਈ ਇੱਦਾਂ ਦਾ ਡਿਜ਼ਾਈਨ ਚਾਹੀਦਾ, ਇੱਦਾਂ ਦੇ ਕੋਟ ਸੈੱਟ ਚਾਹੀਦੇ ਨੇ, ਸੋ ਤੁਸੀਂ ਉੱਦਾਂ ਰੈਡੀ ਕਰਵਾ ਸਕਦੇ ਹੋ। ਜਿੱਦਾਂ ਕਿ ਤੁਸੀਂ ਇਹ ਵਾਲਾ ਸੂਟ ਜਿਹੜਾ ਹੁਣ ਸਕਰੀਨ 'ਤੇ ਦੇਖ ਰਹੇ ਹੋ, ਇਹ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਅਤੇ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਪ੍ਰਿੰਟ ਸੋਹਣੇ ਲੰਘੇ ਆ ਵੀਡੀਓ ਦੇ ਵਿੱਚ ਤੁਸੀਂ ਦੇਖੇ ਆ, ਅਤੇ ਅੱਗੇ ਵੀ ਬਹੁਤ ਸੋਹਣੇ ਪ੍ਰਿੰਟ ਆਉਣਗੇ। ਸੋ ਤੁਸੀਂ ਇੱਦਾਂ ਦੇ ਇਹ ਬਰਬਰੀ ਦੇ ਸੂਟ ਨੇ ਜਿਹੜੇ, ਇਹਨਾਂ ਦੇ ਆਪਣੇ ਤੋਂ ਸਲਵਾਰ ਦੇ ਨਾਲ ਵੀ ਕਾਟਨ ਕੋਟ ਸੂਟ ਹੈ, ਕੋਟ ਸੈੱਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋ, ਪਲਾਜ਼ੋ ਸ਼ਰਟ ਦੇ ਨਾਲ ਵੀ ਕਰਵਾ ਸਕਦੇ ਹੋ। ਸੋ ਜਿੱਦਾਂ ਤੁਹਾਨੂੰ ਠੀਕ ਲੱਗਦਾ ਤੁਸੀਂ ਉੱਦਾਂ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਸੋ ਤੁਸੀਂ ਆਪਾਂ ਨੂੰ ਆਪਣਾ ਜਿਹੜਾ ਆਰਡਰ ਹੈ ਟੈਨਸ਼ਨ ਫਰੀ ਹੋ ਕੇ ਦੇ ਸਕਦੇ ਹੋ। ਸੋ ਮੈਂ ਭੈਣ ਨੂੰ ਕਿਹਾ ਅਤੇ ਆਪਣੇ ਕੋਲ ਭੈਣ ਦੇ 10 ਸੂਟਾਂ ਦੇ ਜਿਹੜੇ 10 ਕੋਟ ਸੈੱਟਾਂ ਦੇ ਆਰਡਰ ਨੇ ਅਤੇ ਉਹ ਇਸ ਬਰਬਰੀ ਦੇ ਉੱਪਰ ਵੀ ਹੀ ਕਰਵਾ ਰਹੇ ਨੇ, ਠੀਕ ਹੈ ਜੀ। ਅਤੇ ਤੁਸੀਂ ਵੀ ਆਪਣੀ, ਜੇ ਕਿਸੇ ਨੇ ਆਪਣੀ ਸ਼ੋਪ ਦੇ ਲਈ ਆਪਣੇ ਤੋਂ ਸੂਟ ਬਾਏ ਕਰਨੇ ਨੇ ਜਾਂ ਫਿਰ ਕੋਈ ਸੂਟ ਸਟਿਚ ਕਰਵਾਉਣੇ ਨੇ, ਜਿਹੜੇ ਰੈਡੀਮੇਡ ਸੂਟਾਂ ਦੀ ਸ਼ੋਪ ਕਰਦੇ ਆ, ਸੋ ਤੁਸੀਂ ਆਪਣੇ ਤੋਂ ਉੱਦਾਂ ਦੇ ਸੂਟ ਸਟਿਚ ਕਰਵਾ ਸਕਦੇ ਹੋ। ਜੇ ਕਿਸੇ ਨੇ ਆਪਣੀ ਸ਼ੋਪ ਦੇ ਲਈ ਜਾਂ ਆਪਣੇ ਬੁਟੀਕ ਦੇ ਲਈ ਆਪਣੇ ਤੋਂ ਹੈਂਡ ਵਰਕ ਦੇ ਸੂਟ ਰੈਡੀ ਕਰਵਾਉਣੇ ਨਾ, ਤੁਸੀਂ ਉੱਦਾਂ ਦੇ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਸਾਰੇ ਜਣੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਪਲੀਜ਼ ਸਕਿਪ ਨਾ ਕਰਿਆ ਕਰੋ ਅਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਕਮੈਂਟ ਸੈਕਸ਼ਨ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਆ ਕਰੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਬਰਬਰੀ ਦੇ ਸੂਟ ਨੇ ਜੀ ਸਾਰੇ, ਇੱਕ ਵਾਰ ਦੁਬਾਰਾ ਤੋਂ ਦੱਸ ਰਹੀ ਹਾਂ, ਬਰਬਰੀ ਇਹਨਾਂ ਦਾ ਫੈਬਰਿਕ ਰਹਿਣ ਵਾਲਾ। ਇਹ ਤੁਸੀਂ ਸੂਟ ਆਪਣੇ ਤੋਂ ਮੈਚਿੰਗ ਵੀ ਬਾਈ ਕਰ ਸਕਦੇ ਹੋ, ਵਿਦਆਊਟ ਮੈਚਿੰਗ ਵੀ ਬਾਈ ਕਰ ਸਕਦੇ ਹੋ, ਵਿਦ ਦੁਪੱਟਾ ਔਰ ਵਿਦਆਊਟ ਦੁਪੱਟਾ ਬਾਈ ਕਰ ਸਕਦੇ ਹੋ, ਸਟਿਚਿੰਗ ਵੀ ਕਰਵਾ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ ਜੀ, ਤੁਸੀਂ ਕਿਤੇ ਵੀ ਬੈਠੇ ਆਪਣਾ ਕੋਈ ਵੀ ਸੂਟ ਹੈ ਜਿਹੜਾ ਆਰਡਰ ਪਲੇਸ ਕਰ ਸਕਦੇ ਹੋ। ਸਾਰੇ ਵਰਕ ਮੈਂ ਤੁਹਾਨੂੰ ਦੱਸ ਚੁੱਕੀ ਹਾਂ, hand paint, block print, ਆਰੀ, ਨੀਡਲ ਥਰੈਡ, ਆਪਾਂ ਸਾਰੇ ਵਰਕ ਕਰਦੇ ਹਾਂ, ਆਪਣੇ ਕੋਲ ਸਾਰੇ ਵਰਕ ਅਵੇਲੇਬਲ ਹੈਗੇ ਨੇ। ਸੋ ਤੁਸੀਂ ਆਪਣੇ ਸੂਟ ਨੇ ਜਿਹੜੇ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ ਕਿਸੇ ਵੀ ਕਲਰ ਦੇ ਵਿੱਚ ਔਰ ਕਿਸੇ ਵੀ ਫੈਬਰਿਕ ਦੇ ਉੱਪਰ ਤੁਸੀਂ ਆਪਣੀ ਚੋਇਸ ਦੇ ਅਨੁਸਾਰ ਆਪਣੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ ਜੀ।
ਸਾਰੇ ਜਣੇ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਤੇ ਜਿਨ੍ਹਾਂ ਨੇ ਆਪਣੇ ਪੇਜ ਨੂੰ ਹਾਲੇ ਤੱਕ nadar_butique ਵਾਲੇ ਪੇਜ ਨੂੰ ਫੋਲੋ ਨਹੀਂ ਕੀਤਾ, ਉਹ ਵੀ ਫੋਲੋ ਕਰ ਲਓ। ਔਰ ਜਿਨ੍ਹਾਂ ਨੇ ਪੰਜਾਬੀ ਪਹਿਰਾਵਾ ਬਾਈ ਨਾਦਰ ਇਹ ਵਾਲਾ ਪੇਜ ਨਹੀਂ ਫੋਲੋ ਕੀਤਾ, ਉਹ ਵੀ ਪਲੀਜ਼ ਜਲਦੀ ਜਾ ਕੇ ਫੋਲੋ ਕਰ ਲਓ। ਠੀਕ ਹੈ ਜੀ। ਤੇ ਕਮੈਂਟ ਸੈਕਸ਼ਨ ਵਿੱਚ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅੱਜ ਵਾਲੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਜਿਨ੍ਹਾਂ ਨੇ ਵੀ ਇਹ ਬਰਬਰੀ ਦੇ ਸੂਟ ਮੈਚਿੰਗ ਆਲ ਓਵਰ ਤੁਸੀਂ ਜਿੱਦਾਂ ਵੀ ਉਹ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਆਪਣੇ ਤੋਂ ਸੂਟ ਆਰਡਰ ਕਰਨੇ ਨੇ, ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ WhatsApp ਤੇ DM ਕਰ ਸਕਦੇ ਹੋ ਤੇ ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋ। ਚਲੋ ਜੀ, ਅੱਜ ਦੇ ਬਲੌਗ the and ਇੱਥੇ ਹੀ ਕਰਦੇ ਹਾਂ। ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀਡੀਓਜ਼ ਪਤਾ ਸੋਹਣੀ ਲੱਗੀ ਹੋਊ, ਸੂਟ ਤੁਹਾਨੂੰ ਬਹੁਤ ਸੋਹਣੇ ਲੱਗੇ ਹੋਣਗੇ। ਸੋ ਆਰਡਰ ਜਲਦੀ ਕਰਿਓ ਤਾਂ ਜੋ ਸਟਾਕ ਕਲੀਅਰ ਨਾ ਹੋ ਜੇ। ਮਿਲਾਂਗੇ ਇੱਕ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।